ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਏਅਰਪੋਰਟ ਦੇ ਬਿਲਕੁਲ ਲਾਗੇ ਹੀ ਘਰ ਆ ਵੀਰ ਜੀ ਹੁਣਾਂ ਦਾ, ਜਿਹੜਾ ਅੰਮ੍ਰਿਤਸਰ ਵਾਲਾ ਇੰਟਰਨੈਸ਼ਨਲ ਏਅਰਪੋਰਟ ਆ, ਬਿਲਕੁਲ ਉਹਦੇ ਲਾਗੇ ਹੀ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ, ਤਿੰਨ ਪਸ਼ੂ ਦਿਖਾਉਣੇ ਆ ਤੇ ਤਿੰਨੇ ਗੱਭਣਾਂ ਤੁਹਾਨੂੰ ਦਿਖਾਵਾਂਗੇ। ਗੱਭਣਾਂ ਇੱਥੇ ਆ ਕੇ ਆਪਣੀਆਂ ਪਾਸ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਭਾਜੀ।
ਤੇ ਨਾਂ ਦੱਸ ਦਿਓ ਇੱਕ ਵਾਰੀ।
ਨਾਂ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8264144231 ਭਾਜੀ।
ਠੀਕ ਹੈ।
ਹਾਂਜੀ।
ਤੇ ਏਅਰਪੋਰਟ ਦੇ ਬਿਲਕੁਲ ਲਾਗੇ ਹੀ ਆ ਹਨਾ ਆਪਣਾ?
ਨਾਲ ਹੀ 1 ਕਿਲੋਮੀਟਰ ਭਾਜੀ ਆਪਣਾ ਪਿੰਡ।
ਠੀਕ ਹੈ। ਤੇ ਅੱਜ ਗੱਭਣਾਂ ਹੀ ਆ ਤਿੰਨੇ?
ਹਾਂਜੀ। ਦੋ ਮਈਆਂ ਦੋਵੇਂ ਗੱਭਣਾਂ, ਵੈੜ ਸੂਈ ਜੇ ਪਰਸੋਂ ਦੀ।
ਅੱਛਾ, ਗਾਂ ਸੂਈ ਆ ਤੇ ਮੱਝਾਂ ਦੋਵੇਂ ਗੱਭਣਾਂ ਹੈ ਹਨਾ?
ਹਾਂਜੀ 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 ਭਾਜੀ।
ਪਹਿਲਾਂ ਕਿਹੜੀ ਵਿਖਾ ਦਈਏ?
ਮੱਝ ਵਿਖਾ ਦਈਏ।
ਚਲੋ ਪਹਿਲਾਂ ਮੱਝਾਂ ਵਿਖਾ ਦਈਏ ਜਿੰਨੇ। ਆਹ ਹਵਾਨਾ ਇਹਦਾ ਦੇਖ ਸਕਦੇ ਆਪਾਂ ਲਾਗੇ ਤੋਂ। ਕਿੰਨਵਾਂ ਸੂਆ ਸੂਣਾ ਵੀਰ ਜੀ ਇਹਨੇ?
ਸੂਆ ਭਾਜੀ ਦੂਜਾ ਇਹ ਝੋਟੀ ਦਾ। ਪਹਿਲੇ ਸੂਏ ਘਰ ਵਾਲਿਆਂ ਕਿਹਾ 11-12 ਲੀਟਰ ਦੁੱਧ ਚੋਣ ਦੀ ਰਹੀ ਯਾਰ, ਕਾ ਕੋਈ ਆਪਣੀ ਵੀਰ ਸਮਝ ਲਾ ਲੇ ਵੀ ਕਿੰਨਾ ਚੋ ਸਕਦਾ ਆਪਣੀ ਸੇਵਾ ਦੇ।
ਅੱਛਾ ਅੱਛਾ,
ਹਾਂਜੀ, ਤੇ ਇੱਕ ਵਾਲ ਨਹੀਂ ਜੋ ਭਾਜੀ, ਚਿੱਟਾ ਜੈਡ ਬਲੈਕ ਝੋਟੀ ਹੈ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਇੱਕ ਵਾਰੀ। ਬਾਕੀ ਥਣ ਵੀ ਚਾਰ ਇੱਕੋ ਜਿਹੇ ਲੱਗੇ ਲਗਭਗ। ਇੱਕ ਮਿੰਟ ਇੱਥੇ ਰੋਕਿਓ ਜੀ, ਇਹਦਾ ਚਿਹਰਾ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਲੈ ਜਾਓ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੀ ਆ। ਬੰਦ ਵੀਰ ਜੀ। ਬਾਕੀ ਉਸ ਤਰ੍ਹਾਂ ਦੂਰ ਤੋਂ ਵੀ ਇੱਕ ਵਾਰੀ ਪਿੱਠ ਪੁੜੇ ਤੋਂ ਦੇਖ ਸਕਦੇ ਹਾਂ ਆਪਾਂ। ਬਾਕੀ ਇਹ ਆ ਵੀ ਜਿਹਨੇ ਤਿਆਰ ਹੋਣਾ ਵਾ, ਸੂਣ ਤੱਕ ਹਵਾਨਾ ਜਿਹੜਾ ਚੰਗਾ ਭਰ ਜੂਗੀ, ਪਛਾਣ ਵੀ ਹਵਾਨਾ ਚੰਗਾ ਦਿਖਾਊਗੀ।
ਸ਼ਾਇਦ ਹੋਣ ਡਿਆ ਭਾਜੀ ਹਲੇ ਝੋਟੀ ਦਾ, ਇੰਨੀ ਹੋਰ ਬਣ ਜੂਗੀ ਹਲੇ।
ਠੀਕ ਹੈ ਜੀ।
ਦਿਨ 5-6 ਭਾਜੀ ਲੈ ਜੂ ਹਲੇ।
ਤੇ ਆ ਥਣ ਇਹਦੇ ਅਗਲੇ ਵੀ ਦੇਖ ਸਕਦੇ ਜੀ, ਅਗਲੇ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ।
ਨਾੜਾ ਭਾਜੀ ਦੁੱਧ ਵਾਲੀਆਂ ਚੱਡੇ ਦੇ।
ਕਿੰਨਾ ਫਿਰ ਇਹਦਾ ਮੁੱਲ?
ਵੇਖ ਲਓ ਭਾਜੀ, ਮੁੱਲ ਭਲਾ ਝੋਟੀ ਦਾ 85,000 ਕਰੀ ਜਾਈਏ, 75,000 ਦੀ ਝੋਟੀ ਦੇ ਦਾਂਗੇ।
ਕਰਦੀ ਆ ਵਿੱਚ ਅੱਗੇ ਛੋਟ ਛਾੜ?
72 ਦੀ ਦੇ ਦਈਏ?
ਪੂਰੇ 70 ਦੀ ਦੇ ਦਈਏ।
ਦੇ ਦਾਂਗੇ ਭਾਜੀ ਝੋਟੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕਰ ਦਾਂਗੇ ਭਾਜੀ ਥੋੜਾ ਬਹੁਤਾ, ਕੋਈ ਵੀਰ ਭਰਾ ਫੋਨ ਲਾਊ, ਹਾਂਜੀ ਕਰ ਦਾਂਗੇ ਮੁੱਲ।
ਠੀਕ ਹੈ ਜੀ।
ਹਾਂਜੀ।
ਬਾਕੀ ਭਾਜੀ ਆਹ ਮੈਂਹ ਦਾ ਸੂਆ ਤੀਜਾ ਜੇ।
ਤੇ ਹੁਣ ਆ ਮੱਝ। ਅੱਛਾ।
ਪਿਛਲੇ ਸੂਏ ਘਰ ਵਾਲਿਆਂ ਕਿਹਾ ਦੁੱਧ 13-14 ਲੀਟਰ ਦਿੰਦੀ ਰਹੀ, ਹਲੇ ਥੋੜੀ ਜਿਹੀ ਕੱਚੀ, ਹਫ਼ਤੇ 10 ਦਿਨ ਲੈ ਜੂਗੀ।
ਅੱਛਾ,
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ। ਅਜੇ ਕੋਈ ਹਫਤਾ 10 ਦਿਨ ਖੜਦੀ ਆ। ਤੇ ਦੁੱਧ ਕਿੰਨਾ ਦੱਸਿਆ ਸੀ ਚਵਾ ਜੂਗੀ?
13-14 ਕਿਲੋ ਭਾਜੀ ਚੋਂਦੀ ਰਹੀ ਪਿਛਲੇ ਸੂਏ।
13-14 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਚਵਾ ਜੂਗੀ। ਬਾਕੀ ਭਾਰੀ ਆ ਮੱਝ, ਭਾਰੇ ਪੱਲੇ 'ਚ ਆ, ਕੱਦ ਕਾਠ ਵੀ ਚੰਗਾ ਵਾ, ਸਰੀਰੋਂ ਚੰਗੀ ਆ ਤਰ੍ਹਾਂ। ਇੱਕ ਵਾਰੀ ਇਹਦਾ ਵੀ ਚਿਹਰਾ ਦਿਖਾ ਦਈਏ ਇੱਥੇ ਰੋਕ ਕੇ। ਆਹ ਦੇਖ ਸਕਦੇ, ਅੱਖਾਂ ਇਹਦੀਆਂ ਵੀ ਕਾਲੀਆਂ ਵਾ, ਕਈ ਵਾਰੀ ਰੋਸ਼ਨੀ ਪੈ ਜਾਂਦੀ ਉਹਦੇ ਕਰਕੇ ਲਿਸ਼ਕ ਜਾਂਦੀ। ਲੈ ਜਾ। ਬਾਕੀ ਪੂਰੀ ਗੁੰਦਮੀ ਮੱਝ ਆ ਜਿਹੜੀ,
ਰਾਜੀ ਭਾਜੀ ਪੂਰੀ ਮਹੀਂ,
ਅਜੇ ਆਹ ਸਾਰਾ ਹਵਾਨਾ ਇਹਨੇ ਭਰਨਾ ਆ। ਤੇ ਥਣ ਵੀ ਇਹਦੇ ਦੇਖ ਸਕਦੇ ਆ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰੂਗੀ।
ਪੂਰੇ ਕੱਦ ਵਜਨ ਵਾਲੀ ਮੈਂ ਭਾਜੀ, ਵੱਡੀ ਮਹੀਂ ਵੇ।
ਇੱਕ ਵਾਰੀ ਛੇੜਿਆ ਵੀਰ ਜੀ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾਈਏ ਮਗਰ।
ਪਿੱਠ ਪੂੜਾ ਬੜਾ ਚੰਗਾ ਲੱਗਾ ਮੈਨੂੰ ਭਾਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਭਾਜੀ ਦਾ 75,000 ਜੇ, 72 ਦੀ ਦੇ ਦਾਂਗੇ।
ਅੱਛਾ, 72,000 ਦੀ।
ਹਾਂਜੀ,
ਤੇ ਕਰਨੀ ਵਿੱਚ ਛੋਟ ਛਾੜ
ਕਰ ਦੋ ਜੇ ਤੁਸੀਂ ਕਰਨੀ ਆ ਤੇ
ਫਿਰ 70-70 ਦੀਆਂ ਕਰ ਦਈਏ ਦੋਵੇਂ।
ਦੇ ਦਾਂਗੇ ਭਾਈ, ਜੋੜਾ ਹੀ ਭਲਾ ਕੋਈ ਲੈ ਜੇ।
ਅੱਛਾ,
ਹਾਂਜੀ, 70 ਦੀ ਆਹ ਦੇ ਦਾਂਗੇ, 70 ਦੀ ਉਹ ਦੇ ਦਾਂਗੇ।
ਜਿਹੜੀ ਮਰਜ਼ੀ ਕੋਈ ਲੈ ਜੇ ਹਨਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆ ਗਾਂ ਸੂਈ ਸਵਾਈ ਆ?
ਹਾਂਜੀ, ਇਹ ਭਾਈ ਪਰਸੋਂ ਰਾਤ ਦੀ ਵੈੜ ਸੂਈ ਜੇ।
ਅੱਛਾ,
ਬੋਲਾ ਇਹਦੇ ਥੱਲੇ ਹਲੇ 8-9 ਕਿਲੋ ਜੇ, ਹਲੇ ਪੂਰੀ ਸਾਫ਼ ਵੀ ਨਹੀਂ ਕੀਤੀ। ਬਾਕੀ ਠੰਡੀ ਧੀਰੀ ਬੜੀ ਆ, ਵੇਖ ਲਓ, ਥਣ ਬੜਾ ਚੰਗਾ ਲੱਗਾ ਚਵਾਈ ਵਾਲਾ ਭਾਜੀ, ਸੀਲ ਬੜੀ ਆ।
ਥਣ ਜਿਹੜਾ ਚੰਗਾ ਤਰ੍ਹਾਂ ਇਹਦੇ ਕੋਲ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਭਾਈ ਜ਼ਿਆਦਾ ਨਹੀਂ, 13-14 ਕਿਲੋ ਵੈੜ ਕਰ ਜੂਗੀ।
ਤੋਰ ਦੋ ਫਿਰ ਇਹਨੂੰ। ਬੱਚੇ ਦਾ ਉਹ ਬੱਚਾ ਇਹਦੇ ਗਾੜੀ
ਵੱਛਾ ਜੇ ਭਾਜੀ ਮਗਰ।
ਮਗਰ ਇਹਦੇ ਵੱਛਾ ਆ। ਬਾਕੀ ਰੰਗ ਰੂਪ ਇਹਦਾ ਵੀ ਚੰਗਾ ਤੇ ਉਤਰਾ ਵੀ ਕੱਦ ਕਾਠ ਵੀ ਚੰਗਾ। ਇੱਕ ਵਾਰੀ ਫੇਰ ਲੈ ਹੀ ਜਾਓ ਵੀਰ ਜੀ, ਚੰਗੀ ਤਰ੍ਹਾਂ ਦਿਖਾਈ ਦੀ। ਆ ਜਾ ਲੈ ਆਓ।
ਤੇ ਇਹਦਾ ਕਿੰਨਾ ਰੱਖਣਾ ਮੁੱਲ ਵੀਰ ਜੀ ਫਿਰ?
ਵੇਖ ਲਓ ਭਾਜੀ, ਮੁੱਲ ਤੇ ਵੈੜ ਦਾ 45,000 ਕਰਦੇ ਜੀ, 40,000 ਦੀ ਦੇ ਦਾਂਗੇ।
ਅੱਛਾ, 40,000 ਦੀ ਦੇ ਦੋਗੇ, ਬਾਕੀ ਮੌਕੇ ਤੇ ਛੋਟ ਹੋਰ ਕਰ ਦੋਗੇ?
ਹਾਂਜੀ, ਕਰ ਦਾਂਗੇ ਭਾਜੀ ਮਾਣ ਤਾਨ, ਕੋਈ ਵੀਰ ਭਰਾ ਫੋਨ ਲਾਊ, ਕੋਈ ਨਹੀਂ ਕਰ ਦਾਂਗੇ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਦੇ ਦਾਂਗੇ। ਬਾਕੀ ਇਹੋ ਬੇਨਤੀ ਭਾਜੀ, ਗੱਬਣਾ ਮਈਆਂ ਆਪਣੀਆਂ ਪਾਸ ਕਰੋ ਤੇ ਸੂਈ ਵੈੜ ਦੋ ਟਾਈਮ ਚੋਵੋ।
ਇਹ ਵੀ ਆਪਣੀ ਦੋ ਟਾਈਮ ਚੋ ਕੇ ਖੜੋ, ਇਹ ਵੀ ਤਾਜ਼ੀ ਸੂਈ ਆ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਤੇ ਗੱਬਣਾ ਵੀ ਆਪਣੀਆਂ ਪਾਸ ਕਰਕੇ ਹੀ ਖੜੋ ਜੀ।
ਹਾਂਜੀ।